ਤੇਲ ਗਰਮ ਰੱਖਤਾ, ਪੀਸਾਂ ਦੇ ਵਿੱਚ ਆਪਾਂ ਸ਼ਿਮਲਾ ਮਿਰਚ ਤੇ ਪਿਆਜ਼ ਜਿਹੜੇ ਕੱਟੇ ਆ, ਇਹਨਾਂ ਨੂੰ ਆਪਾਂ ਫੁੱਲ ਸੇਕ ਦੇ ਉੱਤੇ ਫਰਾਈ ਕਰਨਾ। ਫਰਾਈ ਕਰਕੇ ਇਹਨਾਂ ਨੂੰ ਆਪਾਂ ਕੱਢ ਲੈਣਾ ਆ। ਉਸੇ ਤੇਲ ਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਤਾ, ਪਿਆਜ਼, ਟਮਾਟਰ, ਹਰੀ ਮਿਰਚ ਤੇ ਜਿੰਨੀ ਕੁ ਆਪਾਂ ਸਬਜ਼ੀ 'ਚ ਪਾਉਣੀ ਆ ਇਹ ਪਾ ਕੇ ਤੇ ਕਾਜੂ ਪਾਤੇ, ਲੂਣ ਪਾ ਕੇ ਰਲਾ ਕੇ ਢੱਕ ਦੇਣਾ ਇਹਨੂੰ। ਦੇਖੋ ਜੀ, ਸਾਰੀਆਂ ਚੀਜ਼ਾਂ ਪੱਕ ਗਈਆਂ। ਠੰਡਾ ਕਰਕੇ ਇਹਨੂੰ ਗ੍ਰਾਈਂਡ ਕਰ ਲੈਣਾ। ਫਿਰ ਇੱਕ ਕੜਾਹੀ ਰੱਖੀ ਆ, ਤੇਲ ਪਾ ਕੇ ਜੀਰਾ ਪਾਤਾ, ਜਿਹੜਾ ਆਪਾਂ ਤੜਕਾ ਪਕਾਇਆ ਸੀ ਉਹ ਪਾਤਾ, ਧਨੀਆ ਪਾਊਡਰ, ਜੀਰਾ ਪਾਊਡਰ, ਲਾਲ ਮਿਰਚ, ਹਲਦੀ, ਕਸੂਰੀ ਮੇਥੀ, ਸਾਰੀਆਂ ਚੀਜ਼ਾਂ ਪਾ ਕੇ ਰਲਾਤੀਆਂ। ਥੋੜਾ ਜਿਹਾ ਪਾਣੀ ਪਾਤਾ ਦੋ ਚਮਚੇ ਤੇ ਢੱਕ ਕੇ ਇਹਨੂੰ ਪਕਾ ਲਿਆ। ਹੁਣ ਜਿਹੜਾ ਆਪਾਂ ਸ਼ਿਮਲਾ ਮਿਰਚ ਤੇ ਪਿਆਜ਼ ਜਿਹੜੇ ਆਪਾਂ ਰੱਖੇ ਸੀ ਪਕਾ ਕੇ, ਉਹ ਆਪਾਂ ਵਿੱਚ ਮਿਕਸ ਕਰਤੇ ਆ। ਦੇਖੋ ਜੀ, ਬਹੁਤ ਹੀ ਵਧੀਆ ਐਦਾਂ ਸ਼ਿਮਲਾ ਮਿਰਚ ਬਣ ਕੇ ਤਿਆਰ ਹੁੰਦੀ। ਹਰਾ ਧਨੀਆ ਪਾ ਕੇ ਰਲਾ ਦਿੰਨੇ ਆ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਦੇਖ ਸਕਦੇ ਆ। ਬਹੁਤ ਹੀ ਟੇਸਟੀ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣ ਕੇ ਨਵੇਂ ਤਰੀਕੇ ਦੇ ਨਾਲ ਤਿਆਰ ਆ ਜੀ। ਬਣਾਓ, ਖਾਓ। ਸਤਿ ਸ਼੍ਰੀ ਅਕਾਲ।